ਸਰ ਮੇਰਾ ਨਾਮ ਸ਼੍ਰੀਮਤੀ ਗੋਪੀ ਰੰਜਨ ਵਾਈਫ ਆਫ ਲੇਟ ਮਿਸਟਰ ਤੇਂਦਰ ਸ਼ਰਮਾ ਹੈ ਮੇਰਾ ਬੇਟਾ ਮਾਧੋ ਸ਼ਰਮਾ 8th ਆਫ ਮਾਰਚ 2025 ਨੂੰ ਕਮਿਸ਼ਨਡ ਆਫੀਸਰ ਬਣਿਆ ਹੈ ਫਰਮ ਓਟੀਏ ਚੇਨਈ ਕਿਸ ਤਰ੍ਹਾਂ ਦੀ ਰਹੀ ਪੰਗਰ ਪੜ੍ਹਾਈ ਦੀ ਕਿੰਨਾ ਸੰਘਰਸ਼ ਕਰਨਾ ਪਿਆ ਸਰ ਇਹ ਸ਼ੁਰੂ ਤੋਂ ਹੀ ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ ਜਿਸ ਬੱਚੇ ਨੂੰ ਕਦੀ ਇਹ ਕਹਿੰਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ ਬੜਾ ਮੋਟੀਵੇਟਡ ਸੀਗਾ ਬਿਗਨਿੰਗ ਫਰਮ ਹਿਸ ਲਾਈਫ ਔਰ ਆਪਣੇ ਕੈਰੀਅਰ ਨੂੰ ਲੈ ਕੇ ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ ਇੱਕ ਫੋਕਸਡ ਬੱਚਾ ਇੱਕ ਬੜਾ ਬਹੁਤ ਹੀ ਅਗਿਆਕਾਰੀ ਬੱਚਾ ਰਿਹਾ ਹੈ ਜਿਸ ਤਰ੍ਹਾਂ ਬੈਠਣ ਕਿਹਾਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ ਕਿਉਂਕਿ 유ਨੀਫਾਰਮ ਨੂੰ ਦੇਖਦਾ ਸੀ ਬਾਰਡਰ ਏਰੀਆ ਨਾਲ ਸੰਬੰਧਿਤ ਪਾ ਹੈਗੇ ਆ ਤੇ ਕਿਸ ਤਰ੍ਹਾਂ ਦਾ ਹਿਸਾਬ ਮੰਦੇ ਵਿੱਚ ਆਉਂਦਾ ਸੀਗਾ ਜਦੋਂ ਗੱਲ ਕਰਦਾ ਸੀਗਾ ਸਰ ਲੱਗਦਾ ਸੀਗਾ ਕਿ ਪੇਰੈਂਟਸ ਦੇ ਸਪੋਰਟ ਸੀਗੇ ਇਹਦੇ ਪਿੱਛੇ ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ ਇਹਦੇ ਫਾਦਰ ਵੀ ਮੈਂ ਵੀ ਕਿ ਵੀ ਯਾਰ ਆਲਵੇਜ਼ ਵਿਦੋ ਜੋ ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਆ 100 ਟੈਂਪਸ ਕਰ ਪਰ ਕਦੀ ਕੁੱਟ ਨਹੀਂ ਕਰਨਾ ਤੋਂ ਬਾਕੀ ਵੱਡਿਆਂ ਦੀ ਬਲੈਸਿੰਗਸ ਹੈਗੀਆਂ ਸਕੂਲਿੰਗ ਕਿਵੇਂ ਰਹੀ ਸਰ ਸਕੂਲਿੰਗ ਜੋ ਹੀ ਵਾਸ ਅ ਵੈਰੀ ਸ਼ਾਰਪ ਬாய் ਵੈਰੀ ਮੋਟੀਵੇਟਿਡ ਓਰੀਐਂਟਡ ਸਕੂਲ ਦਾ ਆਪਣਾ ਇੱਕ ਕੁਇਜ਼ ਵਿਨਰ ਵੀ ਰਿਹਾ ਹੈ ਐਂਡ 올 ਇੰਡੀਆ ਲੈਵਲ ਤੇ ਹੀ ਇਜ਼ ਅ ਕੁਇਜ਼ ਵਿਨਰ ਬਹੁਤ ਅੱਛੀ ਇਹ ਜਰਨੀ ਰਹੀ ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀ ਕਿ ਸਾਨੂੰ ਕਰਨਾਲ ਅਮਰਜੀਤ ਸਿੰਘ ਪੁੱਲਰ ਸਰ ਦਾ ਸਾਥ ਮਿਲਿਆ ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ ਇਸ ਤਰ੍ਹਾਂ ਪਾਪਾ ਨੇ ਕਿਹਾ ਕਿ ਉਹਨਾਂ ਨੂੰ ਸ਼ੁਰੂ ਹੀ ਪਾਪਾ ਦਾ ਸੁਪਨਾ ਮੈਂ ਹੈਗਾ ਸੀਗਾ ਕਿ ਵੀ ਕਵਿਟ ਨਹੀਂ ਕਰਨਾ ਹੈਗਾ ਆਪਣੀ ਲਾਈਫ ਵਾਲ ਵਧਦੇ ਜਾਣਾ ਹੈਗਾ ਕੀ ਲੱਗਦਾ ਕਿੰਨਾ ਕੁ ਸਪੋਰਟ ਮਿਲੀ ਹੈਗੀ ਉਹਨਾਂ ਦੀ ਜਾਂ ਕੀ ਕਹਿਣਾ ਚਾਹੋਗੇ ਸਰ ਇਹਦੇ ਫਾਦਰ ਜੋ ਵੀ ਮੇਰੇ ਬੱਚੇ ਨੇ ਕੀਤਾ ਇਹਦੇ ਪਾਪਾ ਦੀ ਸਪੋਰਟ ਦੇ ਨਾਲ ਹੀ ਇਹਨੇ ਕੀਤਾ ਹੀ ਵਾਸ ਅ ਬਿਜ਼ਨਸਮੈਨ ਉਹ ਕਹਿੰਦੇ ਸੀ ਕਿ ਬੇਟਾ ਮੈਂ 4-5 ਘੰਟੇ ਤੱਕ ਨੂੰ ਬੈਠ ਕੇ ਪੜ੍ਹਾ ਨਹੀਂ ਸਕਦਾ ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ ਸਪੋਰਟ ਕਰਦਾ ਕਰਦਾ ਰਾਵਾਂਗਾ ਉਹਨਾਂ ਦੀ ਸਪੋਰਟ ਹੀ ਸੀਗੀ ਕਿ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਲੱਗਦਾ ਕਿ ਅੱਜ ਬੇਟੀ ਨੇ ਸੁਪਨੇ ਪੂਰੇ ਕਰਦੇ ਸਰ ਯੈਸ ਸਰ ਜੀ मैं एथ ऑफ मार्च नेन्नई तो अपनी ट्रेनिंग कंप्लीट की थी है एंड भारत सरकार के अंडर असी कमीशन प्राप्त की थी है आई हैव जॉइंट रेजीमेंट ऑफ आर्टिलरी आर्टिलरी बेसिकली कॉम्बैट सपोर्ट आम है जो इनफेंट्री जंग ते जान है तो मिसाइल रॉकेट्स का जो रिस्पॉन्सिबिलिटी है आर्टिलरी के को आती है इट इज़ अ वेरी टेक्निकल आम एंड आई एम क्वाइट ऑनर टू बी अ पार्ट ऑफ रेजीमेंट ऑफ आर्टिलरी एंड बेसिक एजुकेशन में अपने टेंथ तो की लिटल फ्लॉर्ट कॉन्वेंट स्कूल गुरदसपुर तो पूरी की ਉਸਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ AFPIR ਮਾਦਰ ਅਨੰਦ ਸਿੰਘ ਅਕੈਡਮੀ 'ਚ 2 ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਛਾਦ ਮੈਂ ਆਪਣੀ BA ਕੰਪਲੀਟ ਕੀਤੀ। ਮੈਂ ਉਸ ਦੇ ਦੌਰਾਨ NDA ਵਾਸਤੇ ਬਹੁਤ ਟਰਾਈ ਕੀਤੀ, 2-3 ਅਟੈਂਪਟਸ ਹੀ ਦੇ ਦਿੱਤੇ। ਬਟ ਮੈਂ ਇੰਡੀਆ ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਹੜੇ ਮੋਟੀਵੇਟ ਕੀਤਾ ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ, ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ। ਸੋ ਆਈ ਟਰਾਈਡ ਅਗੇਨ ਐਂਡ ਸਕਸੈਸਫੁਲੀ CDS ਦੇ ਥਰੂ 올 ਇੰਡੀਆ ਰੈਂਕ 60 ਦੇ ਥਰੂ ਮੈਂ OTA ਦੇ ਵਿੱਚ ਆਪਣੀ ਐਡਮਿਸ਼ਨ ਲਈ। ਵਨ ਇਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਅਸੀਂ 8th ਆਫ ਮਾਰਚ ਨੂੰ ਪਰਸੋ ਕਮਿਸ਼ਨ ਹੋਏ ਤੇ ਦੈਟ ਇਜ਼ ਮਾਈ ਆਲ ਅਬਾਊਟ ਮਾਈ ਜਰਨੀ ਇਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਵਾਲੇ ਆਰਮੀ ਸਰ ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ ਬਿਲਕੁਲ ਇੱਕ ਬਾਰਡਰ ਸਟੇਟ ਹੈ ਤੋ ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕੀ ਕੈਨ ਵੀ ਆਲਸੋ ਅਚੀਵ ਦਾ ਸੇਮ ਐਂਡ ਹਮੇਸ਼ਾ ਤੱਕ ਡ੍ਰੀਮ ਲੱਗਦਾ ਸੀ ਕਿ ਕੀ ਯੂਨੀਫਾਰਮ ਇੱਕ ਮਤਲਬ ਇੱਕ ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ ਤਾਂ ਬਹੁਤ ਮਾਨ ਮਹਿਸੂਸ ਹੁੰਦਾ ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ ਵੈਲਕਮ ਫॉर 올 ਦਿਸ ਤੁਸੀਂ ਲੈਫਟ ਨੇ ਬਣੇ ਹੋ ਸਾਡਾ ਬਾਰਡਰ ਏਰੀਆ ਹੈਗਾ ਬਾਰਡਰ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਹੋ ਕਿ ਕੁਛ ਆਉਣ ਵਾਲੇ ਸਮੇਂ ਵਿੱਚ ਰਹੇਗਾ ਜਾਂ ਬਾਰਡਰ ਨੂੰ ਲੈ ਕੇ ਜਾਂ ਬਾਰਡਰ ਦੇ ਲੋਕਾਂ ਨੂੰ ਲੈ ਕੇ ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੇ ਟਫ ਟ੍ਰੇਨਿੰਗ ਦੇ ਬਾਅਦ ਹੈ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ ਆਪਣੇ ਸਾਰੇ ਪੰਜਾਬ ਵਾਸੀ ਪੂਰੇ ਭਾਰਤ ਵਾਸੀ ਚੈਨ ਦੀਨ ਸੁਣਦੇ ਨੇ ਬਿਕੋਜ਼ ਭਾਰਤੀ ਫੌਜ ਫਰੰਟ ਤੇ ਖੜੀ ਹੈ ਐਂਡ ਇੱਧਰ ਟੱਕੇ ਖੜੀ ਰਹੇਗੀ ਹਮੇਸ਼ਾ ਕੋਈ ਵੀ ਮਿਲ ਸਮਾਂ ਚਾਹੀਏ ਪੁਰਾਣਾ ਹੋਏ ਚਾਹੀਏ ਆਂਦੇ ਸਮੇਂ ਚ ਮੋਡਰਨ ਟਾਈਮਸ ਜਿੰਨੀ ਮਰਜ਼ੀ ਫੋਰਸ ਫਿਰ ਤਗੜੀ ਹੋ ਜਾਏ ਲੇਕਿਨ ਜਿੱਥੇ ਅਸੀਂ ਭਾਰਤ ਵਾਸੀ ਆ ਪੰਜਾਬ ਅਸੀਂ ਖੜੇ ਆ ਤੁਹਾਨੂੰ ਨਿਸ਼ਚਿੰਤ ਰਹਿ ਕੋਈ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿੰਨੇ ਲੋਕਾਂ ਨੇ ਪਾਰਟਿਸਪੇਟ ਕੀਤਾ ਸੀ ਤਾਂ ਕਿੰਨੇ ਕੈਡੀਟ ਜਿਹੜੇ ਹੁਣ ਬਾਹਰ ਨਿਕਲੇ ਆਗੇ ਅਰਾਊਂਡ ਜੀ ਜੇ ਐਸ ਐਸ ਬੀ ਆਪਣੀ ਸੀ ਡੀ ਐਸ ਦੀ ਗੱਲ ਕਰੀਏ ਤੇ 6 ਤੋਂ 7 ਲੱਖ ਬੱਚੇ ਅਪੀਅਰ ਹੁੰਦੇ ਆ ਹਰ ਸਾਲ ਇਗਜ਼ਾਮ ਵਾਸਤੇ ਉਹਦੇ ਟ੍ਰੇਨਿੰਗ ਉਹਦੇ ਪ੍ਰੋਸੈਸ ਦੇ ਥਰੂ ਜਿਹੜੇ ਰਿਟਨ ਇਗਜ਼ਾਮ ਦੇ ਥਰੂ 7000 ਸਕਰੀਨ ਇਨ ਹੁੰਦੇ ਆ ਉਦੇ ਤੋਂ ਸਿਲੈਕਸ਼ਨ ਹੋ ਗਿਆ ਜੀ 170 ਬੱਚੇ ਟੋਟਲ ਜਿਹੜੇ ਨੇ 170 ਤੋਂ 180 ਬੱਚੇ ਐਸਐਸਪੀ ਆਪਣੀ ਅਕੈਡਮੀ ਜੁਆਇਨ ਕਰਦੇ ਨੇ ਉਸ ਤੋਂ ਬਾਅਦ ਜੀ ਇਸਵਰੀ 8th ਆਫ ਮਾਰਚ ਨੂੰ ਅਸੀਂ अराउंड 170 ਕੈਡਟਸ ਪਾਸ ਆਊਟ ਹੋਏ ਨੇ ਤੇ ਵੀ ਹੈਵ ਜੁਆਇਨਡ ਵੇਰੀਅਸ ਆਰਮਸ ਕੋਈ ਇਨਫੈਂਟਰੀ ਕਿਸੇ ਨੇ ਆਪਟ ਕੀਤਾ ਕੋਈ ਆਰਟੀਲਰੀ ਆਪਟ ਕੀਤੀ ਹੈ ਕੋਈ ਮਿਲਟਰੀ ਇੰਟੈਲੀਜੈਂਸ ਸੇ ਗਿਆਸ ਕਰਕੇ ਵੇਰੀਅਸ ਜਿਹੜੀ ਯੂਨਿਟਸ ਅਸੀਂ ਆਪਟ ਕੀਤੀ ਹੈ ਫੈਮਿਲੀ ਵਿੱਚ ਕੌਣ-ਕੌਣ ਹੈਗਾ ਤੇ ਕਿਹਦੀ ਬਤ ਸਪੋਰਟ ਰਹੀ ਮੇਰੀ ਫੈਮਿਲੀ ਵਿੱਚ ਸਰ ਮੇਰੇ ਮਦਰ ਨੇ ਮੇਰਾ ਛੋਟਾ ਭਾਈ ਹੈ ਹੀ ਇਜ਼ ਇਨ 10th ਕਲਾਸ ਨਾ ਐਂਡ ਫਾਦਰ ਸਾਹਿਬ ਮੇਰੇ 6 ਮੰਥਸ ਅਗੋ ਐਸਪਾਇਰ ਹੋਏ ਨੇ ਆਈ ਵਾਸ ਇਨ ਟ੍ਰੇਨਿੰਗ ਓਨਲੀ ਜਦੋਂ ਉਹ ਹੋਇਆ। ਥੈਟ ਵਾਸ ਵੈਰੀ ਅਨਫੋਰਚੂਨੇਟ ਐਂਡ ਅਨਐਕਸਪੈਕਟਿਡ। ਐਂਡ ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਿ ਕਦੀ ਹਿੰਮਤ ਨਹੀਂ ਹਾਰਨੀ ਏ ਜਦੋਂ ਬਿਮਾਰ ਸੀਗੇ ਮੈਨੂੰ ਹਮੇਸ਼ਾ ਉਹਨੇ ਕਿਹਾ ਕਿ ਤੂੰ ਘਰਦਾਨੀ ਸੋਚਣਾ ਤੂੰ ਟ੍ਰੇਨਿੰਗ 'ਤੇ ਆਂਦੇ ਰਹਿਣਾ ਹੈ। ਮਦਰ ਦੀ ਬਹੁਤ ਸਪੋਰਟ ਰਹੀ ਹੈ। ਮੇਰੀ ਸਾਰੀ ਐਜੂਕੇਸ਼ਨ ਲिटल ਫਾਰ ਕਨਵੈਂਟ ਸਕੂਲ ਚ ਮਮ ਟੀਚਰ ਸੀਗੇ ਤੇ ਮੈਂ ਉੱਥੇ ਪੜਿਆ। ਐਂਡ ਹਮੇਸ਼ਾ ਸਾਰੇ ਇੰਗਲਿਸ਼ ਵਗੈਰਾ ਕਿਉ ਤੇ ਮੈਂ ਸਾਰਾ ਸ਼ੇਪ ਨਹੀਂ ਮਦਰ ਨੂੰ ਦਿੰਨਾ ਕਿ ਉਹਨਾਂ ਦੇ ਕਾਰਨ ਹੀ ਮੈਸੇਜ ਕਹੇ ਪਹੁੰਚ ਗਾ ਤੇ ਜਿੰਦਾ ਕਹਿੰਦੇ ਮਾਦੇ ਕਦ ਮੇਰੇ ਸਵਰਗ ਹੁੰਦੀ ਹੈ ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ ਉਹਨਾਂ ਦੀ ਸਾਰੀ ਸਪੋਰਟ ਰਹੀ ਹੈ ਜਦੋਂ ਪਿਤਾ ਬਾਰੇ ਇਹਦਾ ਪਤਾ ਲੱਗਾ ਉਹ ਤੁਸੀਂ ਟ੍ਰੇਨਿੰਗ ਤੇ ਸੀਗੇ ਕਿਸ ਤਰ੍ਹਾਂ ਮੈਨੂੰ ਮੈਸੇਜ ਆ ਮੈਨੂੰ ਅਨਐਕਸਪੈਕਟਿਡ ਹੀ ਕਾਲ ਆਈ ਮੇਰੇ ਪ੍ਰੀਰਨ ਕਮਾਂਡਰ ਕੰਪਨੀ ਕਮਾਂਡਰਸ ਨੂੰ ਐਂਡ ਉਹਨਾਂ ਨੇ ਮੈਨੂੰ ਕਾਫੀ ਵਿਆਕਤ ਨਹੀਂ ਦੱਸਿਆ ਕਿ ਇਹ ਐਕਸਪਾਇਰਡ ਹੈ ਨਾ ਫਿਰ ਮੈਂ ਇਮੀਜੇਟਲੀ ਵਾਪਸ ਆਈ ਵਾਸ ਹੇਅਰ ਫੋਰ 8 ਡੇਸ ਬਟ 8th ਡੇ ਮੇਰੀ ਮਦਰ ਨੇ ਬਹੁਤ ਮਤਲ ਬਿਕੋਜ਼ ਦੇ ਆਸ ਸਪਨਾ ਸੀ ਕਿ ਟੂ ਟ੍ਰੇਨਿੰਗ ਕੰਪਲੀਟ ਕਰ ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਨਾ ਨਹੀਂ ਆਉਂਦੀ ਸੀ ਚਲੋ ਬਿਮਾਰ ਸੀ ਕਿ ਜਿੰਨਾ ਵੀ ਸੀ ਕਿ ਘਰ ਥੋੜੇ ਤੰਗ ਵੀ ਸੀਗਾ ਆਪਣਾ ਹਾਲ ਪਰ ਉਹਨਾਂ ਨੇ ਕਦੀ ਮੈਨੂੰ ਐ ਚੀਜ਼ ਫੀਲ ਨਹੀਂ ਹੁੰਦੀ ਸੀ ਤੇ ਮੈਂ ਹਲੇ ਵੀ ਸਾਰਾ ਗ੍ਰੇਟ ਅਪਗ੍ਰੇਟਫੁਲ ਆਪਣੇ ਮਦਰਜ਼ ਅਤੇ ਆਪਣੇ ਪੇਰੈਂਟਸ ਦਾ ਹੀ ਆਪੇ ਨੇ ਕਰਨ ਤੱਕ ਪਹੁੰਚ ਗਿਆ ਛੋਟਾ ਜਿਹਾ ਕਸਬਾ ਸਾਡਾ ਹੈਗਾ ਬਾਰਡਰ ਏਰੀਆ ਹੈਗਾ ਜਿੱਦੇ ਸਭ ਨੌਜਵਾਨ ਹੈਗੀ ਪੀੜ੍ਹੀਆਂ ਯਾਤਰ ਕਿਹਾ ਜਾਂਦਾ ਕਿ ਬਾਰਡਰਾਂ ਤੋਂ ਨਸ਼ਾ ਆਉਂਦਾ ਵਾ ਤਾਂ ਨਸ਼ੇ ਵਿੱਚ ਜਿਹੜੇ ਨੌਜਵਾਨ ਨੇ ਲਿਪਤ ਹੁੰਦੇ ਜਾਂਦੇ ਨੇ ਤੁਸੀਂ ਕੀ ਅਪੀਲ ਕਰਨਾ ਚਾ ਤੇ ਜੋ ਆਪਣਾ ਜੋਸ਼ ਲਜਬੇ ਦਾ ਨਸ਼ਾ ਹੈ ਉਹ ਹਰ ਨਸ਼ੇ ਤੋਂ ਪਾਰ ਹੈ ਤੇ ਇਸ ਕਰਕੇ ਜੇ ਨਸ਼ਾ ਕਰਨਾ ਤੇ ਕਾਮਯਾਬੀ ਦਾ ਕੀਤਾ ਜਾਏ ਬਾਕੀ ਬਾਰਡਰ ਏਰੀਆਜ਼ ਹੋਣ ਦੇ ਕਾਰਨ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਕਿ ਇਨੇ ਅਫਸਰ ਇਨੇ ਫੌਜੀ ਜਵਾਨ ਜਿਦਾ ਪੰਜਾਬ ਨੂੰ ਸਵਾਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ ਮੁਗਲਾਂ ਤੋਂ ਇਰਜਾ ਮੰਨਣ ਤੋਂ ਲੈ ਕੇ ਬਹੁਤ ਅਟੈਕ ਪੰਜਾਬ ਤੱਕ ਆਏ ਪਰ ਪੰਜਾਬ ਦੀ ਆਕੇ ਲੁਪਤ ਹੋ ਗਏ ਕਿਉਂਕਿ ਇੱਥੇ ਪੰਜਾਬੀ ਫੌਜ ਖੜੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜਾਂ ਨੂੰ ਖਾਲਸਾ ਦੀ ਫੌਜ ਕਿਹਾ ਜਾਂਦਾ ਹੈ ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਨਾ ਕਿ ਨਸ਼ਿਆਂ ਵੱਲ ਆਪਣੇ ਦੇਸ਼ ਦਾ ਕਿਦਾਂ ਹੀ ਭਵਿੱਖ ਪ੍ਰਭੂਸ਼ਕਸ਼ਰ ਕਰ ਸਕਦੇ ਆ ਉਹ ਵਿਸ਼ਣਾ ਚਾਹੀਦਾ ਉਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂਗੀ ਸਾਡੇ ਵਾਸਤੇ ਇੱਕ ਬੜੀ ਮਾਨ ਦੀ ਗੱਲ ਆ ਗੁਰਬਾਣੀ ਚ ਵੀ ਲਿਖਿਆ ਕਿ ਸਭ ਨਹੀਂ ਛਾਲਾਂ ਮਾਰੀਆਂ ਕਰਤਾ ਕਰਿਸ ਹੋਏ ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ ਕਿੱਥੇ ਸਕਰੀਨ ਆਊਟ ਹੁੰਦੇ ਆ ਕਿੰਨੇ ਉਹ ਪੁਆਇੰਟ ਪੁਆਇੰਟ 0.1% ਵੀ ਸਿਲੈਕਸ਼ਨ ਚ ਬੜੀ ਮੁਸ਼ਕਲ ਨਾਲ ਆਉਂਦੇ ਆ ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ ਸਾਡੇ ਮੰਨਸਤ ਕਾਰਯ ਮੰਮੀ ਜੀ ਨੇ ਬੈਠੇ ਨੇ ਤੰਦਸਤਾ ਮੇਰੇ ਜਦੋਂ ਬੱਚਾ ਕੰਟੈਕਟ ਆਇਆ ਤੇ ਸੈਰਸੂਰ ਕਰਦੇ ਇਤਰਾ ਮਿਲ ਪਿਆ ਗੱਲਾਂ ਬਾਤਾਂ ਚ ਕੀ ਕਰ ਰਹੇ ਆ ਕਿੱਦਾਂ ਕਰ ਰਹੇ ਆ ਚਲੋ ਇਹਨੇ ਮੇਰੇ ਨਾਲ ਥੋੜਾ ਕੰਟੈਕਟ ਸਟੈਬਲਿਸ਼ ਕਰ ਲਿਆ ਮਿਲਣਾ ਕਿਲਣਾ ਸ਼ੁਰੂ ਕਰਤਾ ਥੋੜਾ ਬਹੁਤਾ ਨਮ ਸਮਝਣਾ ਸਮਝਾਉਣਾ ਸ਼ੁਰੂ ਕਰਤਾ ਅਠੀਂ ਦਹੀਂ ਦੇ ਨੇ ਮਿਲਣਾ ਦਹਾ ਬਣ ਜਣਾ ਬਾਅਦ ਮਿਲਣਾ ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ ਇਹ ਬੱਚਾ ਅਫਸਰ ਬਣਨ ਵਾਲਾ ਅਫਸਰ ਬਣਨ ਪਿੱਛੇ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ ਸਭ ਤੋਂ ਪਹਿਲਾਂ ਉਹਦੇ ਬਚਪਨ ਚ ਮਾਪਿਓ ਦਾ ਟੀਚਰ ਦਾ ਮਾਂ ਪਿਓ ਵੀ ਇੱਥੇ ਤੇ ਘਰ ਦੇ ਟੀਚਰ ਵੀ ਇੱਥੇ ਨੇ ਦੋਨੇ ਫੈਕਟਰ ਮਿਲੇ ਬੱਚੇ ਦਾ ਆਪਣਾ ਚਾਲ ਚੱਲਣ ਬੱਚੇ ਦੀ ਆਪਣੀ ਸੰਗਤ ਉਸ ਤੋਂ ਬਾਅਦ ਬੱਚੇ ਤੇ ਮਨ ਚ ਕੀ ਬੈਠ ਗਿਆ ਇਹਨੇ ਮੇਰੇ ਕਹ ਅੱਠਵੀਂ ਨੌਵੀਂ ਚ ਬਿਠਾ ਲੈ ਅਸੀਂ ਅਫਸਰ ਹੀ ਬਣਨਾ ਆਰਮੀ ਅਫਸਰ ਹੀ ਬਣਨਾ ਫਿਰ बड़े कंपटीशन ਚ ਜਾ ਕੇ ਆਰਮੀ ਆਰਮਡ ਫੋਰਸਸ ਇੰਸਟੀਚਿਊਟ ਖੋਲਿਆ ਜੋ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਉੱਥੇ ਬੜੀ ਸਖ਼ਤ ਸੈਲੈਕਸ਼ਨ ਹੁੰਦੀ ਆ ਉਹ ਇਹ ਕਰ ਗਿਆ ਜਦੋਂ ਬਚਾ ਉਹ ਕਰਦੇ ਦੋਸਤੋ ਬਾਅਦ ਸਮਝ ਲਿਆ ਵੀ ਇਹ ਅੱਧੀ ਜੰਗ ਜਿੱਤ ਚੁੱਕਾ ਹੈ ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ ਚਲੋ ਜੋ ਹੁੰਦਾ ਚੰਗਾ ਹੁੰਦਾ ਗ੍ਰੈਜੂਏਸ਼ਨ ਕੀਤੀ ਨਾਲ ਐਨਸੀਸੀ ਰੱਖੀ ਸੀ ਸਰਟੀਫਿਕੇਟ ਲਿਆ ਇਹਨੇ ਮਤਲਬ ਬਹੁਤ ਅੱਛੇ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ ਮੇਰੇ ਕੰਟੈਕਟਸ ਮੈਂ ਇਹਨੂੰ ਆਕੇ ਮੈਂ ਹੀ ਸਿਰਫ ਕੀਤਾ ਜਾਂ ਕੁਝ ਕੁਝ ਨਹੀਂ ਹੈ ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦਾ ਸ਼ੇਅਰ ਕਰਦਾ ਰਿਹਾ ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ ਚੱਲਦੇ ਰਹੇ ਚੱਲਦੇ ਰਹੇ